ਪੰਜਾਬ ਦੀ ਸਿਆਸਤ ਦਾ ਇਸ ਟਾਈਮ ਸਭ ਤੋਂ ਚਰਚਿਤ ਨਾਂ Rana Gurjit ਸਿੰਘ ਬਣ ਚੁੱਕਿਆ। Rana Gurjit ਸਿੰਘ ਕਿਤੇ ਨਾ ਕਿਤੇ ਵਿਵਾਦਿਤ ਨਾਂ ਵੀ ਬਣ ਚੁੱਕਿਆ, ਕਿਉਂਕਿ ਵਿਰੋਧੀ ਧਿਰ ਉਹਨਾਂ ਤੇ ਸਵਾਲ ਉਠਾ ਰਹੀ ਹੈ। ਸਾਡੇ ਨਾਲ Rana Gurjit. ਰਾਣਾ ਜੀ, ਕੀ ਲੱਗਦਾਗਾ, ਤੁਸੀਂ ਵਾਰ-ਵਾਰ ਕਹਿ ਰਹੇ ਹੋਗੇ ਕਿ ਮਾਮਲਾ ਕੋਈ ਹੈ ਹੀ ਨਹੀਂਗਾ, ਮੈਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਤੇ ਕੈਪਟਨ ਅਮਰਿੰਦਰ
ਨਹੀਂ ਨਹੀਂ, ਮੈਂ ਨਹੀਂ ਕਹਿੰਦਾ ਮੈਨੂੰ ਟਾਰਗੇਟ ਕੀਤਾ ਜਾ ਰਿਹਾ। ਸਵਾਲ ਇਸ ਗੱਲ ਦਾ, ਟਾਰਗੇਟ ਤਾਂ ਮੈਨੂੰ ਕਰ ਲਿਆ, ਲੇਕਿਨ ਸਵਾਲ ਇਸ ਗੱਲ ਦਾ ਆ ਕਿ ਅਮਿਤ ਬਹਾਦਰ ਦੀ ਗੱਲ ਚੱਲਦੀ ਆ। ਮੈਂ ਆਪ ਹੀ ਤੁਹਾਨੂੰ ਦੱਸਦਾ, ਅਮਿਤ ਬਹਾਦਰ ਮੇਰੇ ਕੋਲ ਸੀਗਾ, ਮੇਰੇ ਕੋਲੋਂ ਯਾਰ ਉਹਨੂੰ ਚਾਰ ਪੈਸੇ ਵੱਧ ਮਿਲੇ, ਕਿਸੇ ਹੋਰ ਕੋਲ ਚਲੇ ਗਿਆ। ਲੇਕਿਨ ਮੈਂ ਇਹਨਾਂ ਪੋਲੀਟੀਕਲ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਕਿ ਯਾਰ ਤੁਸੀਂ ਲੋਕ ਖੁਦ ਤਾਂ ਸਥਿਰ ਨਹੀਂ। ਪਹਿਲਾਂ ਅਕਾਲੀ ਦਲ ਸੀ, ਫਿਰ ਕਾਂਗਰਸ ਸਾਡਾ ਸਾਥੀ ਰਿਹਾ, ਅੱਜ ਆਮ ਆਦਮੀ ਪਾਰਟੀ ਚਲੇ ਗਿਆ। ਯਾਰ ਜਿਹੜੇ ਤੁਸੀਂ ਲੋਕਾਂ ਨੂੰ ਜਵਾਬ ਦੇਣੇ, ਤੁਸੀਂ ਖੁਦ ਸਥਿਰ ਨਹੀਂ। ਤੁਸੀਂ ਇੱਕ ਮੁਲਾਜ਼ਮ ਨੂੰ ਚਾਹੁੰਦੇ ਕਿ ਵੀ ਉਹ ਦਸ ਹਜ਼ਾਰ ਜੇ ਰਾਣਾ ਦਿੰਦਾ, ਦਸ ਹਜ਼ਾਰ ਰਾਣੇ ਦੇ ਤੇ ਕੈਮਰੇ, ਜਿੱਥੇ ਉਹਨੂੰ ਪੰਦਰਾਂ ਮਿਲੂਗਾ ਜਾਊਗਾ। ਜੇ ਉਹ ਚਲੇ ਗਿਆ, ਇਹ ਸਾਰੇ ਸਵਾਲ, ਉਹਦੀਆਂ ਐਂਟਰੀਆਂ, ਕਿੱਥੋਂ ਪੈਸਾ ਆਇਆ, ਕਿਵੇਂ ਆਇਆ, ਕੈਪਟਨ ਰੰਧਾਵਾ ਦੱਸੇਗਾ। ਅੱਜ ਉਹ ਸਾਥੀ ਕੈਪਟਨ ਰੰਧਾਵੇ ਦਾ ਆ।
ਕੀ ਲੱਗਦਾ ਤੁਹਾਨੂੰ, ਜਦੋਂ ਤੁਸੀਂ ਕਹਿ ਰਹੇ ਹੋ ਕਿ ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਹੈਗੀਗੀ, ਤੁਹਾਡੇ ਉਹ ਨੌਕਰ ਵੀ ਨਹੀਂ ਹੈਗੇ, ਇਸ ਤਰ੍ਹਾਂ ਦਾ ਕੋਈ ਮਾਮਲਾ ਹੀ ਨਹੀਂ, ਫਿਰ ਕੈਪਟਨ ਅਮਰਿੰਦਰ ਸਿੰਘ ਨੂੰ ਕਿਉਂ ਲੱਗਿਆ ਕਿ ਇਨਕੁਆਇਰੀ ਮਾਰਕ ਕਰਨੀ ਚਾਹੀਦੀ ਹੈ? ਕਿਉਂ ਉਹਨਾਂ ਨੂੰ ਲੱਗਿਆ ਕਿ ਜਾਂਚ ਹੋਣੀ ਚਾਹੀਦੀ ਹੈਗੀ? ਜੇ ਕੋਈ ਮਾਮਲਾ ਹੀ ਨਹੀਂ ਸੀ, ਕੈਪਟਨ ਅਮਰਿੰਦਰ ਸਿੰਘ ਵੀ ਕਹਿ ਸਕਦੇ ਸੀ ਕਿ ਕੋਈ ਮਾਮਲਾ ਹੀ ਨਹੀਂ ਹੈਗਾ।
ਜਾਂਚ
ਤੁਸੀਂ ਜਾ ਕੇ ਦੱਸਿਆ ਉਹਨਾਂ ਨੂੰ ਕਿ ਤੁਹਾਡੇ ਖਿਲਾਫ ਜਿਹੜਾ ਝੂਠਾ ਪ੍ਰਚਾਰ ਕੀਤਾ ਜਾ ਰਿਹਾ।
ਦੇਖੋ, ਗੱਲ ਹੈ ਕੈਪਟਨ ਅਮਰਿੰਦਰ ਸਿੰਘ ਅਗਰ ਇਹ ਕਹਿੰਦੇ ਕਿ ਵੀ ਕੋਈ ਮਾਮਲਾ ਨਹੀਂ, ਜਾਂਚ ਕਰਾਉਣੀ ਨਹੀਂ ਮੈਂ, ਤੇ ਇਹੀ ਟੀਵੀ ਵਾਲੇ ਤੁਸੀਂ ਮੇਰੇ ਕੋਲ ਫੇਰ ਆਉਣਾ ਸੀ। ਇਹ ਸੁਖਪਾਲ ਖਹਿਰਾ ਨੇ ਹੋਰ ਬੋਲਣਾ।
ਤੇ ਤੁਹਾਨੂੰ ਲੱਗਦਾ ਨਹੀਂ ਜੇ ਜਾਂਚ ਕਰਵਾ ਰਹੇ ਆ ਤਾਂ ਕੋਈ ਨਾ ਕੋਈ ਗੱਲ ਹੋਊਗੀ? ਉਹ ਕਹਿੰਦੇ ਜੇ ਧੂੰਆਂ ਉੱਠਦਾ ਕਿਤੇ ਨਾ ਕਿਤੇ ਅੱਗ।
ਨਹੀਂ ਨਹੀਂ ਯਾਰ, ਇੱਕ ਗੱਲ ਇੱਕ ਗੱਲ ਸੁਣ ਲਓ, ਜਾਂਚ ਦੇ ਵਿੱਚ ਸਾਰੇ ਬੰਦੇ, ਜ਼ਿਆਦਾਤਰ ਲੋਕ ਸਾਫ਼ ਨਿਕਲਦੇ ਆ, ਐਲੀਗੇਸ਼ਨ ਹੁੰਦੇ ਆ। ਐਲੀਗੇਸ਼ਨ ਲਾਉਣਾ ਬੜਾ ਸੌਖਾ, ਪ੍ਰੂਵ ਕਰਨਾ ਬੜਾ ਔਖਾ। Rana Gurjit ਸਿੰਘ ਸਾਫ਼ ਨਿਕਲ ਕੇ ਆਏਗਾ ਇਹਦੇ।
ਆਮ ਆਦਮੀ ਪਾਰਟੀ ਇਹ ਗੱਲ ਕਹਿ ਰਹੀ ਹੈ ਕਿ ਲਾਇਆ ਹੀ ਉਹਨੂੰ ਗਿਆ, ਜੱਜ ਹੀ ਉਹ ਲਾਇਆਗਾ ਜਿਹਦੇ ਨਾਲ ਕਾਂਗਰਸ ਦੀ ਅੰਡਰਸਟੈਂਡਿੰਗ ਹੈ, ਜਿਹਦੇ ਬੇਟੇ ਨੂੰ ਬਕਾਇਦਾ ਤੌਰ ਤੇ ਵਕੀਲਾਂ ਦੇ ਪੈਨਲ 'ਚ ਪਾਉਂਦੀ ਹੈ ਕਾਂਗਰਸ। ਸੁਖਪਾਲ ਸਿੰਘ ਖਹਿਰਾ ਨੇ ਵੀ ਕਿਹਾ ਔਰ ਹਰਵਿੰਦਰ ਫੂਲਕਾ ਨੇ ਵੀ ਇਹ ਗੱਲ ਕਹੀ ਹੈ।
ਦੇਖੋ, ਜੁਡੀਸ਼ਰੀ ਦੇ ਉੱਤੇ ਜਿਹੜਾ ਬੰਦਾ ਸਵਾਲ ਚੱਕੇਗਾ, ਚਾਹੇ ਉਹ ਪੋਲੀਟੀਕਲ ਹੋਵੇ ਚਾਹੇ ਆਮ ਜਨਤਾ ਤੇ ਹੋਵੇਗਾ, ਮੈਂ ਉਹਨਾਂ ਨੂੰ ਕਹੂੰਗਾ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਸਾਡਾ ਸਾਡਾ ਹੱਕ ਇਹ ਨਹੀਂ ਕਿ ਜੁਡੀਸ਼ਰੀ ਤੇ ਕਿੰਤੂ ਪਰੰਤੂ ਕਰੀਏ।
ਇੱਕ ਗੱਲ ਇਹ ਵਾਰ-ਵਾਰ ਉੱਠਦੀ ਹੈ, ਕਿਉਂਕਿ ਜਿੰਨੇ ਕਮਿਸ਼ਨ ਅਕਾਲੀਆਂ ਦੇ ਟਾਈਮ ਬਣੇ, ਮਲੂਕਾ ਦੇ ਉੱਤੇ ਕਮਿਸ਼ਨ ਬਣਿਆ ਸੀ, ਗੁਲਜ਼ਾਰ ਸਿੰਘ ਰਣੀਕੇ ਤੇ ਬਣਿਆ ਸੀ, ਇਸ ਤਰ੍ਹਾਂ ਦੀਆਂ ਜਿੰਨੀਆਂ ਜਾਂਚਾਂ ਹੋਈਆਂ, ਈਵਨ ਕਿ ਤੁਹਾਡੀ ਸਰਕਾਰ ਨੇ ਆ ਕੇ ਵੀ ਉਹ ਰਿਪੋਰਟ ਨਹੀਂ ਮੰਨੀ ਜਸਟਿਸ ਜੋਰਾ ਸਿੰਘ ਕਮਿਸ਼ਨ ਦੀ, ਕਿ ਇਹ ਕਮਿਸ਼ਨ ਦੇ ਅੰਦਰ ਕਿਤੇ ਨਾ ਕਿਤੇ ਸਰਕਾਰਾਂ ਭੇਦਭਾਵ ਕਰਦੀਆਂ ਨੇ। ਤਾਂ ਇਹ ਸਵਾਲ ਆਮ ਆਦਮੀ ਪਾਰਟੀ ਵੀ ਉਠਾ ਰਹੀ ਹੈ ਕਿ ਇਹ ਜਾਂਚ ਸਿਰਫ ਮਤਲਬ ਖਾਣ ਵਾਲੇ ਦੰਦ ਹੋਰ, ਦਿਖਾਉਣ ਵਾਲੇ ਦੰਦ ਹੋਰ ਨੇ।
ਦੇਖੋ, ਗੱਲ ਸੁਣੋ, Rana Gurjit ਸਿੰਘ ਦਾ ਪਿਛੋਕੜ ਦੇਖਦੇ ਹੋਏ ਔਰ ਆਵਾਜ਼ ਉਠਾਉਣ ਵਾਲਿਆਂ ਦਾ ਪਿਛੋਕੜ ਵੇਖਦੇ ਹੋਏ ਤੁਹਾਨੂੰ ਪਤਾ ਲੱਗ ਜਾਣਾ ਚਾਹੀਦਾ ਕਿ Rana Gurjit ਸਿੰਘ ਕੀ ਚੀਜ਼ ਹੈ, ਕਿੰਨੀ ਕੁ ਗੱਲ 'ਚ ਸੱਚਾਈ ਹੋ ਸਕਦੀ, ਕਿੰਨੀ ਕੁ ਨਹੀਂ ਹੋ ਸਕਦੀ। ਮੈਂ ਤਾਂ ਇੰਨਾ ਕਹਿਣਾ ਚਾਹੂੰਗਾ ਕਿਉਂਕਿ ਜੁਡੀਸ਼ੀਅਲ ਪ੍ਰੋਬ is on, ਜੋ ਫੈਸਲਾ ਹੋਏਗਾ ਮੈਨੂੰ ਮਨਜ਼ੂਰ ਹੋਏਗਾ।
ਜੀ, ਇੱਕ ਗੱਲ ਇਹ ਕਹੀ ਜਾ ਰਹੀ ਹੈ ਕਿ ਇੱਕ ਲਾਸਟ ਸਵਾਲ, ਕਿ ਪਦ ਤੋਂ ਤੁਹਾਨੂੰ ਮੁਕਤ ਹੋਣਾ ਚਾਹੀਦਾ ਸੀ। ਇਹ ਗੱਲ ਵਾਰ-ਵਾਰ ਸਾਰੀਆਂ ਵਿਰੋਧੀ, ਈਵਨ ਕਿ ਅਕਾਲੀ ਦਲ ਨੇ ਵੀ ਇਹ ਗੱਲ ਕਹੀ, ਆਮ ਆਦਮੀ ਪਾਰਟੀ ਵੀ, ਕਿ ਪਦ ਤੇ ਕਿਉਂਕਿ ਫਿਰ ਇਨਕੁਆਇਰੀ ਨਹੀਂ ਹੋ ਸਕਦੀ। ਇਹ ਗੱਲ ਵਿਰੋਧੀ ਕਹਿ ਰਹੇ ਨੇ ਤੁਹਾਡੇ।
ਇਸ ਤਰ੍ਹਾਂ ਹੈ, ਦੇਖੋ, ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ।
ਦਿੱਲੀ ਇਹਨਾਂ ਦੀ ਪਾਰਟੀ ਤੇ ਹੀ ਆਰੋਪ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਕਿ ਉਹ ਅਹੁਦਿਆਂ ਤੋਂ ਲਹਿ ਗਏ। ਬਈ ਖੁਦ ਤੋਂ ਗੁਰੂ ਜੀ ਬੈਂਗਨ ਖਾਏ, ਔਰੋਂ ਕੋ ਸਬਕ ਸਿਖਾਏ। ਪਹਿਲਾਂ ਉੱਥੇ ਕਰਕੇ ਆ ਜਾਣ, ਫਿਰ ਮੰਨ ਲਾਂਗੇ Rana Gurjit ਸਿੰਘ ਵੀ ਰਿਜ਼ਾਈਨ ਕਰ ਦੂਗਾ।
ਹੁਣ ਜੇ ਤੁਹਾਨੂੰ ਲੱਗਦਾ ਕੋਈ ਸਾਜ਼ਿਸ਼ ਹੋਈ ਆ ਤੁਹਾਡੇ ਖਿਲਾਫ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਜਾਣਬੁੱਝ ਕੇ ਇਹ ਸਾਰਾ ਹੋ ਰਿਹਾ ਹੈਗਾ, ਤਾਂ ਤੁਹਾਨੂੰ ਕੀ ਲੱਗਦਾ ਕਿਹਨੇ ਕੀਤੀ ਹੈਗੀ? ਤੁਹਾਡੀ ਪਾਰਟੀ 'ਚ ਹੀ ਆ ਕੋਈ ਜਾਂ ਪਾਰਟੀ ਤੋਂ ਬਾਹਰ ਆ ਕੋਈ ਇਹੋ ਜਿਹਾ ਬੰਦਾ ਜਿਹਨੇ ਸਾਰਾ ਤੁਹਾਡੇ ਖਿਲਾਫ ਇਹ ਸਾਰਾ ਸਾਜ਼ਿਸ਼ ਰਚਤੀ, ਜਿਹਨੂੰ ਤੁਸੀਂ ਕਹਿ ਰਹੇ ਹੋ ਕਿ
ਦੇਖੋ, ਮੈਂ ਨਹੀਂ ਕਿਹਾ ਸਾਜ਼ਿਸ਼ ਹੋਈ ਆ, ਮੈਂ ਹਾਂ ਮੈਂ ਕਹਿੰਦਾ ਝੂਠ ਆ, ਝੂਠ ਆ।
ਤੁਸੀਂ ਕਹਿ ਰਹੇ ਹੋ ਇਹ ਸੱਚ ਨਹੀਂ ਹੈਗਾ, ਇਹ ਝੂਠ ਹੈਗਾ? ਇਹ ਝੂਠ ਇਹ ਝੂਠ ਇਹ ਝੂਠ ਪਿੱਛੇ ਕੌਣ ਆ ਫਿਰ?
ਜਿਹਨੇ ਕੋਈ ਵੀ ਹੋਵੇ ਯਾਰ, ਮੇਰੀ ਸਿਹਤ ਤੇ ਕੋਈ ਅਸਰ ਨਹੀਂ ਪੈਂਦਾ, ਜਿਹੜਾ ਮਰਜ਼ੀ ਹੋਵੇ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ, ਤੁਹਾਡੇ ਅੱਗੇ ਸਾਰੀਆਂ ਗੱਲਾਂ ਆ ਜਾਣੀਆਂ। ਤੇ ਤੁਸੀਂ ਆਪ ਅੱਜ ਦੇਖੋ, ਚਾਰ ਦਿਨ ਦਾ ਮੇਰੀ ਗ੍ਰਿਲਿੰਗ ਕਰ ਰਹੇ ਹੋ, ਫਿਰ ਤੁਸੀਂ ਮੇਰਾ ਚਾਰ ਮਿੰਟ 'ਚ ਹੀ ਕੰਮ ਸਾਰ ਦੇਣਾ ਕਿ ਮੁਕਤ।
ਜੇ ਇਨਕੁਆਇਰੀ 'ਚ ਕੁਝ ਆਉਂਦਾਗਾ ਤੇ ਤੁਸੀਂ ਨਾਲ ਦੀ ਨਾਲ ਅਸਤੀਫਾ ਦਿਓਗੇ? ਸਹੀ ਸਨ Rana Gurjit ਸਿੰਘ, ਜਿਹੜੇ ਲਗਾਤਾਰ ਇਸ ਮਾਮਲੇ ਦੇ ਉੱਤੇ ਬਿਆਨ ਦੇ ਰਹੇ ਨੇ, ਜਿਨ੍ਹਾਂ ਦਾ ਕਹਿਣਾ ਕਿ ਜੋ ਉਹਨਾਂ ਦੇ ਖਿਲਾਫ ਕਿਹਾ ਜਾ ਰਿਹਾ ਉਹ ਠੀਕ ਨਹੀਂ ਹੈਗਾ, ਜੋ ਉਹਨਾਂ ਬਾਰੇ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਉਹਨਾਂ ਦੇ ਪੱਖ ਹੈਗਾ। ਉਹ ਕਹਿੰਦੇ ਆ ਕਿ ਜਾਣਬੁੱਝ ਕੇ ਕੀਤਾ ਜਾ ਰਿਹਾ, ਪਰ ਉਹਨਾਂ ਦਾ ਕਹਿਣਾ ਕਿ ਉਹ ਜਾਂਚ ਹੋ ਰਹੀ ਹੈ ਤੇ ਜਾਂਚ ਤੋਂ ਬਾਅਦ ਪੂਰੀ ਦਾ ਪੂਰਾ ਸੱਚ ਸਾਹਮਣੇ ਆ ਜਾਏਗਾ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।